Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਤੇ ਮੈਂ ਹਾਂ ਨਵਦੀਪ ਸ਼ਰਮਾ। ਇਸ ਸਮੇਂ ਆਪਾਂ ਮੌਜੂਦ ਹਾਂ ਚੰਡੀਗੜ੍ਹ ਦੇ ਸੈਕਟਰ ਨੌਂ ਦੇ ਵਿੱਚ, ਜਿੱਥੇ ਕਿ ਪੰਜਾਬ ਕਾਂਗਰਸ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ। ਇਲਜ਼ਾਮ ਲਗਾਏ ਗਏ ਨੇ ਕਿ ਕੇਂਦਰ ਸਰਕਾਰ ਦੇ ਵੱਲੋਂ ED ਦੀ ਆੜ ਦੇ ਵਿੱਚ ਜੋ ਹੈ ਕਾਰਵਾਈ ਜੋ ਹੈ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਦੇ ਉੱਤੇ ਕੀਤੀ ਜਾ ਰਹੀ ਹੈ, ਜੋ ਕਿ ਨੈਸ਼ਨਲ ਹੈਰਾਲਡ ਕੇਸ ਨੂੰ ਲੈ ਕੇ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਝੂਠੇ ਕੇਸ ਦੇ ਵਿੱਚ ਜੋ ਹੈ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਨੂੰ ਫਸਾਉਣ ਦੀ ਜੋ ਸਾਜ਼ਿਸ਼ ਹੈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਜਿੱਥੇ ਕਿ ਕਾਂਗਰਸੀਆਂ ਦੇ ਵੱਲੋਂ ਲਗਾਤਾਰ ਜੋ ਹੈ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਜੋ ਨੈਸ਼ਨਲ ਹੈਰਾਲਡ ਕੇਸ ਹੈ ਉਸ ਦੇ ਵਿੱਚ ਜੋ ਹੈ ਨਜਾਇਜ਼ ਤੌਰ ਦੇ ਉੱਤੇ ਜੋ ਹੈ ਸੋਨੀਆ ਗਾਂਧੀ ਔਰ ਰਾਹੁਲ ਗਾਂਧੀ ਨੂੰ ਜੋ ਹੈ ਫਸਾਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਇਲਜ਼ਾਮ ਲਗਾਏ ਜਾ ਰਹੇ ਨੇ ਕਿ ਜੋ ਨਰਿੰਦਰ ਮੋਦੀ ਦੇ ਵੱਲੋਂ ਜੋ ਹੈ ਪ੍ਰਧਾਨ ਮੰਤਰੀ ਦੇ ਵੱਲੋਂ ਜੋ ਹੈ ED ਦੀ ਆੜ ਦੇ ਵਿੱਚ ਜੋ ਹੈ ਜੋ ਹੈ ਕਾਰਵਾਈਆਂ ਹੋਣੇ ਨੂੰ ਅੰਜਾਮ ਦਿੱਤਾ ਜਾ ਰਿਹਾ। ਤਾਂ ਲੋਕਾਂ ਨੂੰ ਜੋ ਹੈ ਇਹ ਇਸੇ ਤਰ੍ਹਾਂ ਹੀ ਲੋਕਾਂ ਦੇ ਉੱਤੋਂ ਜੋ ਮੁੱਦੇ ਨੇ, ਮੁੱਦਿਆਂ ਤੋਂ ਭਟਕਾਉਣ ਦੇ ਲਈ ਇਹ ਜੋ ਕਾਰਵਾਈ ਹੈ ਇਹ ਕੇਂਦਰ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਕਿਸੇ ਵੀ ਕੀਮਤ ਦੇ ਉੱਤੇ ਜੋ ਹੈ ਅਜਿਹੀਆਂ ਧੱਕੇਸ਼ਾਹੀਆਂ ਨੂੰ ਬਰਦਾਸ਼ਤ ਨਹੀਂ ਕਰੇਗੀ ਅਤੇ ED ਦੇ ਡਰਾਵੇ ਦੇ ਵਿੱਚ ਬਿਲਕੁਲ ਵੀ ਕਾਂਗਰਸ ਪਾਰਟੀ ਉਸ ਦਾ ਕੋਈ ਵੀ ਵਰਕਰ ਜੋ ਹੈ ਨਹੀਂ ਆਵੇਗਾ ਅਤੇ ਡਟ ਕੇ ਇਹ ਜੋ ਕੇਂਦਰ ਸਰਕਾਰ ਦਾ ਜ਼ਬਰ ਜ਼ੁਲਮ ਹੈ ਇਸ ਦੇ ਖਿਲਾਫ ਜੋ ਹੈ ਆਵਾਜ਼ ਨੂੰ ਕਾਂਗਰਸ ਦੇ ਵੱਲੋਂ ਬੁਲੰਦ ਕੀਤਾ ਜਾਵੇਗਾ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸੈਕਟਰ ਨੌਂ ਤੋਂ ED ਦਫ਼ਤਰ ਦੇ ਸਾਹਮਣੇ, ਜਿੱਥੇ ਕਿ ਕਾਂਗਰਸ ਦੇ ਵੱਲੋਂ, ਪੰਜਾਬ ਕਾਂਗਰਸ ਦੇ ਵੱਲੋਂ ਜੋ ਹੈ ਧਰਨਾ ਦਿੱਤਾ ਗਿਆ ਤੇ ਲਗਾਤਾਰ ਜੋ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ।
ਧੱਕੇਸ਼ਾਹੀ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਡਰਾਣਾ ਧਮਕਾਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
जब जब मोदी डरता है,
ED को आगे करता है।
जब जब मोदी डरता है,
ED को आगे करता है।
ਹਾਂਜੀ, ਦੇਖੋ ਜੀ, ਗੱਲ ਇਹ ਹੈ, ਜਿਸ ਪ੍ਰਕਾਰ ਸਮੇਂ ਦੀਆਂ ਸਰਕਾਰਾਂ ਏਜੰਸੀਆਂ ਦਾ ਇਸਤੇਮਾਲ ਕਰ ਰਹੀਆਂ, ਪੁਲਿਸ ਦਾ ਇਸਤੇਮਾਲ ਕਰ ਰਹੀਆਂ। ਕੱਲ ਵੀ ਤੁਸੀਂ ਦੇਖਿਆ ਕਿ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ, ਉਹਦੇ ਖਿਲਾਫ ਅਸੀਂ ਧਰਨਾ ਲਾਇਆ ਔਰ ਅੱਜ ਕੱਲ ਪਤਾ ਚੱਲਿਆ ਸ਼ਾਮ ਨੂੰ ED ਨੇ ED ਨੇ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦੇ ਖਿਲਾਫ ਨੈਸ਼ਨਲ ਹੈਰਾਲਡ ਮਾਮਲੇ 'ਚ ਚਾਰਜ ਸ਼ੀਟ ਦਾਖਲ ਹੋਈ ਹੈ। ਇਹ ਸਰਾਸਰ ਗਲਤ ਤੇ ਧੱਕਾ ਤੇ ਜ਼ਿਆਦਤੀ ਹੈ।
ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੇ, ਦੇਸ਼ ਦੇ ਪ੍ਰਧਾਨ ਮੰਤਰੀ ਕਾਂਗਰਸ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ ਗੱਲ ਪਤਾ ਹੈ ਕਿ ਜਿੰਨਾ ਚਿਕਰ ਰਾਹੁਲ ਗਾਂਧੀ ਦੇ ਸਾਹ 'ਚ ਸਾਹ ਹੈ ਔਰ ਕਾਂਗਰਸ ਪਾਰਟੀ ਜਿੰਦਾ ਹੈ, ਓਨਾ ਚਿਕਰ ਇਸ ਦੇਸ਼ ਤੇ ਆਰਐਸਐਸ ਦੀ ਵਿਚਾਰਧਾਰਾ ਲਾਗੂ ਨਹੀਂ ਹੋ ਸਕਦੀ। ਓਨਾ ਚਿਕਰ ਅਸੀਂ ਮੁਕੰਮਲ ਤੌਰ ਤੇ ਦੇਸ਼ ਤੇ ਰਾਜ ਨਹੀਂ ਕਰ ਸਕਦੇ। ਇਸ ਕਰਕੇ ਸਾਡੇ ਲੀਡਰਾਂ ਦੇ ਖਿਲਾਫ ਇਹ ਕਾਰਵਾਈ ਤੇ ਸਾਜ਼ਿਸ਼ ਕੀਤੀ ਗਈ ਹੈ, ਜਿਸ ਸਾਜ਼ਿਸ਼ ਦੇ ਖਿਲਾਫ ਅੱਜ ਸਮੁੱਚੇ ਦੇਸ਼ ਭਰ ਦੇ ਵਿੱਚ ED ਦਫ਼ਤਰਾਂ ਦੇ ਬਾਹਰ ਕਾਂਗਰਸ ਪਾਰਟੀ ਪ੍ਰਦਰਸ਼ਨ ਕਰ ਰਹੀ ਹੈ। ਸਾਨੂੰ ਕਿਸੇ ਦਾ ਡਰ ਨਹੀਂ। ਸਾਡੇ ਲੀਡਰ ਨੇ ਦੱਸਿਆ, ਡਰੋ ਮਤ, ਇੱਕਮਾਤਰ ਵਿਅਕਤੀ ਜਿਹੜਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਦੇ ਸਾਹਮਣੇ ਛਾਤੀ ਠੋਕ ਕੇ ਲੜਾਈ ਲੜਦਾ ਹੈ, ਉਹਦੀ ਆਵਾਜ਼ ਬੰਦ ਕਰਨ ਦਾ ਇਹ ਨਵਾਂ ਪ੍ਰਯਾਸ ਹੈ। ਲੇਕਿਨ ਤੁਹਾਨੂੰ ਦੱਸਣਾ ਚਾਹਣਾ, ਬੀਜੇਪੀ ਵਾਲਿਓ, ਇਹ ਪ੍ਰਯਾਸ ਤੁਹਾਡਾ ਫੇਲ ਹੋਏਗਾ ਔਰ ਸਾਡਾ ਲੀਡਰ ਸੁਰਖਰੂ ਹੋ ਕੇ ਤੁਹਾਡੀ ਛਾਤੀ ਤੇ ਚੜ੍ਹ ਕੇ ਇਸ ਦੇਸ਼ ਦੀ ਸੇਵਾ ਕਰੇਗਾ।
पूरी हाई कोर्ट में क्या चर्चा हुई, उसके बारे में मुझे जानकारी कम है, क्योंकि हम तो प्रदर्शन में हैं सुबह से ED के खिलाफ, जो हमारी सेंट्रल लीडरशिप के खिलाफ कार्रवाई की है। मगर जितनी मुझे इंफॉर्मेशन मिली है कि बाईस तारीख तक उन्होंने आ, मेरा अरेस्ट स्टे किया हुआ है और साथ में उन्होंने ये भी बात कही है कि इस पर आगे कोई पॉलिटिकल टिप्पणी नहीं करनी। सो मैं अपने आप को महदूद रखूंगा, क्योंकि सब जुडिस है केस। और मगर आज जिस काम के लिए हम इकट्ठे हुए हैं, वो है ED का जो एक्शन है हिंदुस्तान की हमारी कांग्रेस की लीडरशिप के खिलाफ। मैं एक बात ही कहना चाहता हूं सभी, ये महान देश की पहचान महात्मा गांधी की पॉलिसी से थी। महात्मा गांधी ने एक नॉन वायलेंस की मूवमेंट चलाई और अंग्रेजों से इधर से निकाला। महात्मा गांधी की पॉलिसी पर चलते हुए नेल्सन मंडेला ने साउथ अफ्रीका आजाद कराया। मार्टिन लूथर किंग ने अमेरिका में फाइट की फॉर the oppressed classes और सौ देश को आजादी मिली। ये इस देश की पहचान एज ए टॉलरेंट नेशन थी, एज ए सेकुलर नेशन थी, as as a democratic nation थी। मगर जब के मोदी साहब आया, मुझे अफसोस से कहना पड़ता है, तब की ये एक टॉलरेंट देश जो है, एक उसके उस उसमें ये ऐसी पॉलिटिक्स ले हैं जो बदलाखोरी से और पॉलिटिकल वेंडेटा के साथ तो लग रही। हम इसको कंडेम करते हैं और हम सेंट्रल लीडरशिप के साथ हैं।